ਇਹ ਜਦੋਂ ਮੇਰੀ ਮੈਰਿਜ ਹੋਈ ਸੀ ਤੇ ਮੈਨੂੰ ਕੰਮ ਨਹੀਂ ਕਰਨਾ ਆਉਂਦਾ ਸੀ ਕੋਈ ਵੀ, ਜਿੱਦਾਂ ਖਾਣਾ ਲੈ ਲਓ ਤੇ ਜਿੱਦਾਂ ਕਹਿੰਦੇ ਚੌਂਕੇ ਚੜ੍ਹਾਉਂਦੇ ਆ, ਤੇ ਇਹਨਾਂ ਨੇ ਮੈਨੂੰ ਕਿਹਾ, "ਕੁਛ ਆਉਂਦਾ?" ਮੈਂ ਕਿਹਾ, "ਮੈਨੂੰ ਤੇ ਨਹੀਂ ਆਉਂਦਾ।" ਸੈਂਡਵਿਚ ਇੱਕ ਮੈਂ ਖੀਰੇ ਦੋ ਲਗਾ ਕੇ, ਦੋ ਟਮਾਟਰ ਲਾ ਕੇ ਉਹ ਇਹਨਾਂ ਨੂੰ ਦੇ ਦਿੱਤੇ ਤੇ ਇਹਨਾਂ ਨੇ ਕਿਹਾ ਕਿ ਚੱਲ ਕੋਈ ਨਹੀਂ, ਹੱਸਣ ਲੱਗ ਗਏ। ਕਹਿੰਦੇ, "ਚੱਲ ਕੋਈ ਨਹੀਂ, ਮੈਂ ਤੈਨੂੰ ਕੁਕਿੰਗ ਸਿਖਾਵਾਂਗਾ।" ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ, ਇਹਨਾਂ ਕੁਕਿੰਗ ਮੈਨੂੰ ਸਿਖਾਈ ਆਪਣੇ ਉਸਤਾਦ ਜੀ ਨੇ ਮੇਰੇ। ਉਸ ਤੋਂ ਬਾਅਦ ਇਹਨਾਂ ਕੁਕਿੰਗ ਸਿਖਾ ਤੋਂ ਬਾਅਦ ਕਿ ਦੁਕਾਨ ਦਾ ਕੰਮ ਕਰਦੇ ਸੀ ਇਹ ਮੋਬਾਈਲਾਂ ਦਾ, ਇਹਨਾਂ ਨੂੰ ਸ਼ੌਂਕ ਹੋਇਆ ਕਿ ਚੱਲ ਮੈਂ ਨਾਲ ਲੈ ਕੇ ਜਾਣਾ ਵਾਂ, ਸ਼ਾਇਦ ਮੇਰੇ ਲਈ ਹੈਲਪ ਹੋ ਜਾਏਗੀ। ਜਦੋਂ ਮੈਂ ਸਵੇਰੇ ਅਸੀਂ 5 ਵਜੇ ਉੱਠ ਜਾਂਦੇ ਹਾਂ, ਬੱਚੇ ਸਕੂਲ ਚੱਲ ਜਾਂਦੇ ਆ। ਬੱਚੇ ਸਕੂਲ ਜਾਣ ਤੋਂ ਬਾਅਦ ਅਸੀਂ ਆਪਣਾ ਟਿਫਨ ਪੈਕ ਕੀਤਾ ਸੀ, ਗੁਰਦੁਆਰੇ ਮੱਥਾ ਟੇਕ ਕੇ ਫਿਰ ਸ਼ੋਪ 'ਤੇ 9 ਵਜੇ ਆ ਜਾਂਦੇ। ਆ ਕੇ ਨਾਸ਼ਤਾ ਅਸੀਂ ਸ਼ੋਪ 'ਤੇ ਹੀ ਕਰਦੇ ਹਾਂ। ਫਿਰ ਮੈਂ 2 ਵਜੇ ਘਰ ਚੱਲ ਜਾਂਦੀ ਹਾਂ। ਉਸ ਤੋਂ ਬਾਅਦ ਬੱਚੇ ਆ ਜਾਂਦੇ, ਖਾਣਾ ਵਗੈਰਾ ਖਵਾ ਕੇ, ਰਾਤ ਦਾ ਥੋੜ੍ਹਾ ਬਹੁਤ ਬਣਾ ਕੇ, ਬੱਚਿਆਂ ਨੂੰ ਟਿਊਸ਼ਨ ਭੇਜ ਕੇ ਫਿਰ ਮੈਂ 6 ਵਜੇ ਇੱਥੇ ਸ਼ੋਪ 'ਤੇ ਆ ਜਾਂਦੀ।
ਇੱਕ ਤਾਂ ਜੀਵਨ ਦੀ ਸਾਥੀ ਸੀ, ਹੋਮ ਮਿਨਿਸਟਰ ਵੀ ਹੈ, ਤੇ ਦੇਖੋ ਘਰ ਪਰਿਵਾਰ ਇਹਨੇ ਸਾਰਾ ਸਾਂਭਣਾ, ਤੇ ਪੈਸੇ ਮੈਨੂੰ ਤਾਂ ਗਿਣਨੇ ਆਉਂਦੇ ਨਹੀਂ ਸੀ। ਤੇ ਇਸ ਕਰਕੇ ਮੈਂ ਕਿਹਾ, ਭਾਈ ਤੂੰ ਹੀ ਸਾਂਭ, ਕੋਈ ਗੱਲ ਨਹੀਂ, ਜਿੰਨਾ ਵੀ ਮੈਂ ਕਮਾਉਣਾ ਜਾਂ ਮੈਂ ਕੋਈ ਕੰਮ ਕਾਜ ਕਰ ਲੈਂਦਾ, ਜਿੰਨੇ ਵੀ ਪੈਸੇ ਆਉਂਦੇ, ਭਾਈ ਤੂੰ ਹਿਸਾਬ ਕਿਤਾਬ ਆਪਣਾ ਰੱਖ ਲਿਆ ਕਰ, ਮੇਰੇ ਵੱਸ ਦੀ ਗੱਲ ਨਹੀਂ ਹੁੰਦੀ ਸਾਂਭਣੀ।
ਕਿੰਨਾ ਕੁ ਮੁਸ਼ਕਿਲ ਸੀਗਾ ਇਸ ਕੰਮ ਦੇ ਵਿੱਚ ਆਉਣਾ, ਸਿੱਖਣਾ ਕਿੰਨਾ ਕੁ ਮੁਸ਼ਕਿਲ ਸੀਗਾ?
ਕੰਮ ਉਦੋਂ ਮੈਨੂੰ ਆਉਂਦਾ ਨਹੀਂ ਸੀ, ABC ਵੀ husband ਨੇ ਸਿਖਾਇਆ। ਕੀਪੈਡ ਫੋਨ ਕਰਦੇ ਹੁੰਦੇ ਸੀ, ਉਹ ਤੋਂ ਹੌਲੀ ਹੌਲੀ ਇਹਨਾਂ ਨੇ ਮਾਈਕ ਲਗਾਉਣਾ ਸਿਖਾਇਆ, ਜੈਕ ਲਾਉਣਾ, ਸਪੀਕਰ ਪਾਉਣਾ, ਹੌਲੀ ਹੌਲੀ ਇਹਨਾਂ ਨੇ ਹੱਥ ਫੜ ਫੜ ਕੇ ਕੰਮ ਸਿਖਾਉਣਾ ਸ਼ੁਰੂ ਕੀਤਾ ਤੇ ਹੁਣ ਕਾਫੀ ਐਕਸਪੀਰੀਅੰਸ ਹੋ ਗਿਆ। ਪਹਿਲਾਂ ਦਾ ਸਮਾਂ ਬਹੁਤ ਮਾੜਾ ਸੀ। ਅਸੀਂ ਬਰਗਰ ਚੌਮਿਨ ਦਾ ਕੰਮ ਕੀਤਾ, ਰਾਤੀ 12-12 ਵਜੇ ਤੱਕ ਅਸੀਂ ਕੰਮ ਕਰਦੇ ਰਹਿੰਦੇ ਹੁੰਦੇ ਸੀ। ਬਰਗਰ ਖਾ ਕੇ ਹੀ ਅਸੀਂ ਸੋ ਜਾਣਾ, ਰਾਤੀ ਰੋਟੀ ਬਣਾਉਣ ਦੀ ਹਿੰਮਤ ਨਹੀਂ ਹੁੰਦੀ ਸੀ। ਇਹਨਾਂ ਦਾ ਇੰਨਾ ਸ਼ੁਕਰ ਸੀ ਕਿ ਇਹਨਾਂ ਨੇ ਮੈਨੂੰ ਕਦੀ ਕਿਹਾ ਹੀ ਨਹੀਂ ਕਿ ਘਰ ਜਾ ਕੇ ਹੁਣ ਤੂੰ ਕੰਮ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੀ ਲਿਬਰਟੀ ਮਾਰਕੀਟ ਦੇ ਵਿੱਚ, ਜਿੱਥੇ ਕਿ ਤੁਹਾਨੂੰ ਅੱਜ ਇੱਕ ਇਹੋ ਜਿਹੀ ਔਰਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਫੋਨ repair ਕਰਦੇ ਨੇ। ਹਾਂਜੀ, ਬੜੀ ਹੀ ਸੁਣਨ ਦੇ ਵਿੱਚ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਔਰਤ ਫੋਨ ਕਿੱਦਾਂ repair ਕਰ ਲੈਂਦੀ, ਕਿਉਂਕਿ ਦੇਖਿਆ ਜਾਵੇ ਤਾਂ 2024 ਚੱਲ ਰਿਹਾ, ਔਰਤ ਨੇ ਅੱਗੇ ਜਿਸ ਤਰ੍ਹਾਂ ਹੀ ਵੱਧਦੀਆਂ ਜਾ ਰਹੀ ਨੇ। ਅੱਜ ਕੱਲ੍ਹ ਔਰਤ ਜਿਹੜੀਆਂ ਨੇ ਹਵਾਈ ਜਹਾਜ਼ ਵੀ ਚਲਾ ਲੈਂਦੀਆਂ ਨੇ, ਹੋਰ ਬਹੁਤ ਕੁਝ ਕੰਮ ਕਰ ਲੈਂਦੀਆਂ ਨੇ, ਪਰ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਔਰਤ ਨਾਲ ਮਿਲਾਉਣ ਜਾ ਰਹੇ ਜੋ ਕਿ ਇੱਕ ਫੋਨ repair ਕਰ ਲੈਂਦੇ ਨੇ। ਜੀ ਹਾਂ, ਫੋਨ repair ਕਰ ਲੈਂਦੇ ਨੇ। ਸਾਡੇ ਨਾਲ ਉਹ ਮੌਜੂਦ ਨੇ, ਭੈਣ ਜੀ ਸਾਡੇ ਨਾਲ ਮੌਜੂਦ ਨੇ, ਨਾਲ ਭੈਣ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿਸ ਤਰ੍ਹਾਂ ਰੁਝਾਨ ਪਿਆ ਇੱਕ ਫੋਨ repair ਕਰਨ ਦੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ।
ਹਾਂਜੀ, ਇਹ ਕਿਸ ਤਰ੍ਹਾਂ ਵੈਸੇ ਤੁਸੀਂ ਫੋਨ repair ਕਰ ਲੈਂਦੇ, ਜਿਹੜੀ ਗੱਲ ਸੱਚ ਹੈ?
ਹਾਂਜੀ, ਸੱਚ ਹੈ, ਮੈਂ ਕਰ ਲੈਂਦੀ ਹਾਂ, 12 ਸਾਲ ਤੋਂ ਕੰਮ ਕਰ ਰਹੀ ਹਾਂ।
ਕਿਸ ਤਰ੍ਹਾਂ ਮਤਲਬ ਕਿ ਰੁਝਾਨ ਪਿਆ ਫੋਨ repair ਕਰਨ ਦਾ, ਕਿਉਂਕਿ ਪਹਿਲੀ ਵਾਰੀ ਵੇਖਣਾ ਕੋਈ ਲੇਡੀ ਕੋਈ ਇਹ ਫੋਨ repair ਕਰ ਰਹੀ ਹੈ।
ਇਹ ਜਦੋਂ ਮੇਰੀ ਮੈਰਿਜ ਹੋਈ ਸੀ ਤੇ ਮੈਨੂੰ ਕੰਮ ਨਹੀਂ ਕਰਨਾ ਆਉਂਦਾ ਸੀ ਕੋਈ ਵੀ, ਜਿੱਦਾਂ ਖਾਣਾ ਲੈ ਲਓ ਤੇ ਜਿੱਦਾਂ ਕਹਿੰਦੇ ਚੌਂਕੇ ਚੜ੍ਹਾਉਂਦੇ ਆ, ਤੇ ਇਹਨਾਂ ਨੇ ਮੈਨੂੰ ਕਿਹਾ, "ਕੁਛ ਆਉਂਦਾ?" ਮੈਂ ਕਿਹਾ, "ਮੈਨੂੰ ਤੇ ਨਹੀਂ ਆਉਂਦਾ।" ਸੈਂਡਵਿਚ ਇੱਕ ਮੈਂ ਖੀਰੇ ਦੋ ਲਗਾ ਕੇ, ਦੋ ਟਮਾਟਰ ਲਾ ਕੇ ਉਹ ਇਹਨਾਂ ਨੂੰ ਦੇ ਦਿੱਤੇ ਤੇ ਇਹਨਾਂ ਨੇ ਕਿਹਾ ਕਿ ਚੱਲ ਕੋਈ ਨਹੀਂ, ਹੱਸਣ ਲੱਗ ਗਏ। ਕਹਿੰਦੇ, "ਚੱਲ ਕੋਈ ਨਹੀਂ, ਮੈਂ ਤੈਨੂੰ ਕੁਕਿੰਗ ਸਿਖਾਵਾਂਗਾ।" ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ, ਇਹਨਾਂ ਕੁਕਿੰਗ ਮੈਨੂੰ ਸਿਖਾਈ ਆਪਣੇ ਉਸਤਾਦ ਜੀ ਨੇ ਮੇਰੇ।
ਉਸ ਤੋਂ ਬਾਅਦ ਇਹਨਾਂ ਕੁਕਿੰਗ ਸਿਖਾ ਤੋਂ ਬਾਅਦ ਕਈ ਦੁਕਾਨ ਦਾ ਕੰਮ ਕਰਦੇ ਸੀ ਇਹ ਮੋਬਾਈਲਾਂ ਦਾ, ਇਹਨਾਂ ਨੂੰ ਸ਼ੌਂਕ ਹੋਇਆ ਕਿ ਚੱਲ ਮੈਂ ਨਾਲ ਲੈ ਕੇ ਜਾਣਾ ਵਾ, ਸ਼ਾਇਦ ਮੇਰੇ ਲਈ ਹੈਲਪ ਹੋ ਜਾਏਗੀ। ਘਰ ਦੀ ਸਥਿਤੀ ਇੱਦਾਂ ਦੀ ਸੀ ਜਦੋਂ ਨਾਲ ਜਾਣਾ ਪਿਆ। ਹਾਂਜੀ।
ਵੈਸੇ ਦੇਖਿਆ ਜਾਵੇ ਤਾਂ ਇੱਕ ਔਰਤ ਲਈ ਘਰ ਵੀ ਚਲਾਉਣਾ ਹੁੰਦਾ, ਸਭ ਕੁਝ ਕਰਨਾ ਹੁੰਦਾ, ਤੇ ਮੈਂ ਵੇਖਿਆ ਕਿ ਤੁਸੀਂ ਹੁਣ ਫੋਨ repair, ਕਿਸ ਤਰ੍ਹਾਂ ਮੈਨੇਜਮੈਂਟ ਕਿੱਦਾਂ ਕਰਦੇ ਹੋ ਆਪਣੇ ਇੱਕ ਡੇ ਦੇ ਵਿੱਚ? ਪਹਿਲਾਂ ਬੱਚੇ ਨੂੰ ਕਰਨਾ ਪੈਂਦਾ, ਰੋਟੀ ਪਾਣੀ ਕਰਨਾ, ਫਿਰ ਇੱਧਰ ਕੰਮ ਕਰਨਾ, ਕਿੱਦਾਂ ਮੈਨੇਜਮੈਂਟ ਕਰ ਲੈਂਦੇ ਹੋ?
ਬੜਾ ਔਖਾ ਹੈ ਜੀ। ਬਾਕੀ ਜਦੋਂ husband ਦਾ ਸਾਥ ਹੋਵੇ ਤਾਂ ਸੌਖਾ ਵੀ ਹੋ ਜਾਂਦਾ ਵਾ। ਜਦੋਂ ਮੈਂ ਸਵੇਰੇ ਅਸੀਂ 5 ਵਜੇ ਉੱਠ ਜਾਂਦੇ ਹਾਂ, ਬੱਚੇ ਸਕੂਲ ਚਲ ਜਾਂਦੇ ਆ। ਬੱਚੇ ਸਕੂਲ ਜਾਣ ਤੋਂ ਬਾਅਦ ਅਸੀਂ ਆਪਣਾ ਟਿਫਨ ਪੈਕ ਕੀਤਾ ਸੀ, ਗੁਰਦੁਆਰੇ ਮੱਥਾ ਟੇਕ ਕੇ ਫਿਰ ਸ਼ੋਪ 'ਤੇ 9 ਵਜੇ ਆ ਜਾਂਦੇ। ਆ ਕੇ ਨਾਸ਼ਤਾ ਅਸੀਂ ਸ਼ੋਪ 'ਤੇ ਹੀ ਕਰਦੇ ਹਾਂ। ਫਿਰ ਮੈਂ 2 ਵਜੇ ਘਰ ਚਲ ਜਾਂਦੀ। ਉਸ ਤੋਂ ਬਾਅਦ ਬੱਚੇ ਆ ਜਾਂਦੇ, ਖਾਣਾ ਵਗੈਰਾ ਖਵਾ ਕੇ, ਰਾਤ ਦਾ ਥੋੜ੍ਹਾ ਬਹੁਤ ਬਣਾ ਕੇ, ਬੱਚਿਆਂ ਨੂੰ ਟਿਊਸ਼ਨ ਭੇਜ ਕੇ ਫਿਰ ਮੈਂ 6 ਵਜੇ ਇੱਥੇ ਸ਼ੋਪ 'ਤੇ ਆ ਜਾਂਦੀ।
ਕਿੰਨਾ ਕੁ ਮੁਸ਼ਕਿਲ ਸੀਗਾ ਇਸ ਕੰਮ ਦੇ ਵਿੱਚ ਆਉਣਾ, ਸਿੱਖਣਾ ਕਿੰਨਾ ਕੁ ਮੁਸ਼ਕਿਲ ਸੀਗਾ? ਕਿਉਂਕਿ ਦੇਖਣਾ mobile ਰਿਪੇਅਰਿੰਗ ਦਾ ਕੰਮ ਬਹੁਤ ਬਰੀਕੀ ਦਾ ਕੰਮ ਹੁੰਦਾ, ਛੋਟੇ ਛੋਟੇ ਡਿਵਾਈਸ ਨੂੰ repair ਕਰਨਾ ਕਿੰਨਾ ਕੁ ਮੁਸ਼ਕਿਲ ਸੀ?
ਕੰਮ ਉਦੋਂ ਮੈਨੂੰ ਆਉਂਦਾ ਨਹੀਂ ਸੀ, ABC ਵੀ husband ਨੇ ਸਿਖਾਇਆ। ਕੀਪੈਡ ਫੋਨ ਕਰਦੇ ਹੁੰਦੇ ਸੀ, ਉਹ ਤੋਂ ਹੌਲੀ ਹੌਲੀ ਇਹਨਾਂ ਨੇ ਮਾਈਕ ਲਗਾਉਣਾ ਸਿਖਾਇਆ, ਜੈਕ ਲਾਉਣਾ, ਸਪੀਕਰ ਪਾਉਣਾ, ਹੌਲੀ ਹੌਲੀ ਇਹਨਾਂ ਨੇ ਹੱਥ ਫੜ ਫੜ ਕੇ ਕੰਮ ਸਿਖਾਉਣਾ ਸ਼ੁਰੂ ਕੀਤਾ ਅਤੇ ਹੁਣ ਕਾਫੀ ਐਕਸਪੀਰੀਅੰਸ ਹੋ ਗਿਆ। ਬਾਕੀ ਕਹੀਏ ਜੇ ਸਿੱਖ ਲਿਆ, ਸਿੱਖਣ ਦੀ ਤਾਂ ਸਾਰੀ ਉਮਰ ਹੀ ਪਈ ਹੈ। ਹਰ ਨਿੱਤ ਨਵਾਂ ਫੋਨ ਆਉਂਦਾ ਅਤੇ ਰੋਜ਼ ਹੀ ਸਿੱਖਦੇ ਹਾਂ ਅਸੀਂ।
ਤੇ ਦੇਖਿਆ ਜਾਵੇ ਤਾਂ ਵੈਸੇ ਜਿਹੜਾ ਤੁਸੀਂ ਕੰਮ ਕਰਦੇ ਹੋ, ਰਿਪੇਅਰਿੰਗ ਦਾ ਕੰਮ ਕਰਦੇ ਹੋ, ਕਿੰਨਾ ਕੁ ਮੁਸ਼ਕਿਲ, ਮਤਲਬ ਕਿ ਇੱਕ ਸਮਝਣਾ ਪਹਿਲਾਂ ਤਾਂ ਇੱਕ ਗੱਲ ਹੈ ਕਿ ਬਹੁਤ ਮੁਸ਼ਕਿਲ ਹੁੰਦਾ। ਤੁਹਾਡੇ husband ਨੇ ਤੁਹਾਨੂੰ ਸਿਖਾਇਆ, ਕਹਿੰਦੇ ਨੇ ਕਿ ਨਾਲ ਨਾਲ ਕਿੱਦਾਂ ਮੈਨੇਜਮੈਂਟ ਕਿੱਦਾਂ, ਮਤਲਬ ਕਿ ਦੂਜੇ ਦੀ ਅੰਡਰਸਟੈਂਡਿੰਗ ਕਿੱਦਾਂ ਬੈਠੀ ਹੈ?
ਅੰਡਰਸਟੈਂਡਿੰਗ ਬਸ ਬੈਠ ਗਈ ਹੈ। ਮੈਨੂੰ ਸਿਖਾਉਂਦੇ ਆ, ਜਦੋਂ ਕੋਈ ਗਲਤੀ ਹੁੰਦੀ ਹੈ ਟੋਕ ਦਿੰਦੇ ਕਿ ਨਹੀਂ, ਇੱਦਾਂ ਨਹੀਂ, ਇੱਦਾਂ ਕਰਨਾ। ਜੇ ਸਾਨੂੰ ਕੋਈ ਦਿੱਕਤ ਲੱਗਦੀ ਕਿ ਸਾਨੂੰ ਨਹੀਂ ਸਮਝ ਆ ਰਹੀ ਹੈ ਤਾਂ ਇਹਨਾਂ ਨੂੰ ਪੁੱਛ ਲਈਦਾ ਕਿ ਇਹ ਚੀਜ਼ ਅਸੀਂ ਕਿੱਦਾਂ ਕਰਨੀ ਹੈ, ਜਾਂ ਇਹ ਵਾਲਾ ਕੋਇਲ ਹੈ ਜਾਂ ਇਹ ਵਾਲਾ IC ਅਸੀਂ ਕਿੱਦਾਂ ਲਾਉਣਾ ਹੈ, ਜਾਂ ਇੱਥੇ ਜੰਪਰ ਮਾਰਨੇ ਨਹੀਂ ਮਾਰਨੇ, ਫਿਰ ਸਮਝਾ ਦਿੰਦੇ ਨੇ ਸਾਨੂੰ। ਹਾਂਜੀ।
ਟਾਈਮ ਦਾ ਕਿੰਨਾ ਕੁ ਫਾਸਲਾ ਰਿਹਾ, ਮਤਲਬ ਕਿ ਦੇਖਿਆ ਪਹਿਲਾਂ ਕੀ ਕੰਮ ਸੀਗਾ, ਹੁਣ ਜੋ ਤੁਸੀਂ ਇਸ ਕੰਮ ਦੇ ਰਿਪੇਅਰਿੰਗ ਤੋਂ ਪਹਿਲੇ ਕੀ ਕੀ ਕਿੰਨੇ ਕੁ ਮੁਸ਼ਕਿਲੀਆਂ ਸੀਗਾ, ਕੀ ਪਹਿਲਾਂ ਦਾ ਸਮਾਂ ਕੀ ਸੀ ਤੇ ਹੁਣ ਦਾ ਸਮਾਂ ਕੀ ਹੈ?
ਪਹਿਲਾਂ ਦਾ ਸਮਾਂ ਬਹੁਤ ਮਾੜਾ ਸੀ। ਅਸੀਂ ਬਰਗਰ ਚੌਮਿਨ ਦਾ ਕੰਮ ਕੀਤਾ, ਰਾਤੀ 12-12 ਵਜੇ ਤੱਕ ਅਸੀਂ ਕੰਮ ਕਰਦੇ ਰਹਿੰਦੇ ਹੁੰਦੇ ਸੀ। ਬਰਗਰ ਖਾ ਕੇ ਹੀ ਅਸੀਂ ਸੋ ਜਾਣਾ, ਰਾਤੀ ਰੋਟੀ ਬਣਾਉਣ ਦੀ ਹਿੰਮਤ ਨਹੀਂ ਹੁੰਦੀ ਸੀ। ਇਹਨਾਂ ਦਾ ਇੰਨਾ ਸ਼ੁਕਰ ਸੀ ਕਿ ਇਹਨਾਂ ਨੇ ਮੈਨੂੰ ਕਦੀ ਕਿਹਾ ਹੀ ਨਹੀਂ ਕਿ ਘਰ ਜਾ ਕੇ ਹੁਣ ਤੂੰ ਕੰਮ ਕਰ, ਘਰ ਇੱਥੇ ਕੀਤਾ ਅਤੇ ਹੁਣ ਘਰ ਜਾ ਕੇ ਸਬਜ਼ੀ ਬਣਾ ਅਤੇ ਮੈਨੂੰ ਰੋਟੀ ਖਵਾ ਨਾ। ਇਹ ਵੀ ਨਾਲ ਹੀ ਬਸ ਬਰਗਰ ਖਾਧਾ, ਅਸੀਂ ਸੋ ਜਾਂਦੇ। ਛੋਟਾ ਬੱਚਾ ਸੀ, ਉਹਨੂੰ ਨੀਚੇ ਲਟਾ ਲਟਾ ਕੇ ਅਸੀਂ ਕੰਮ ਕਰਨਾ ਸਰਦੀਆਂ ਦੇ ਦਿਨ ਦੇ ਵਿੱਚ। ਹਾਂਜੀ।
ਤੇ ਵੈਸੇ ਦੇਖਿਆ ਜਾਵੇ ਤਾਂ ਹੁਣ ਇਸ ਕੰਮ ਦੇ ਨਾਲ ਜੁੜਨ ਦੇ ਨਾਲ ਕੁਛ ਚੇਂਜ ਹੋਇਆ, ਮਤਲਬ ਕਿ ਜ਼ਿੰਦਗੀ ਕਿੰਨਾ ਕੁ ਸੁਧਾਰ ਹੈ?
ਜ਼ਿੰਦਗੀ ਬਹੁਤ ਸੁਧਾਰ ਹੋ ਗਿਆ ਹੈ। ਬੱਚੇ ਅੱਛੇ ਸਕੂਲ 'ਚ ਜਾ ਰਹੇ ਨੇ। ਉਦੋਂ ਇੱਕ ਬੇਟੀ ਸੀ, ਹੁਣ ਤਿੰਨ ਬੱਚੇ ਨੇ ਸਾਡੇ, ਸਕੂਲ ਜਾ ਰਹੇ ਨੇ ਵਧੀਆ, ਤਾਂ ਅੱਛੀ ਲਾਈਫ ਹੋ ਗਈ ਹੈ। ਬਸ ਹੁਣ ਰਹਿ ਗਿਆ ਤੇ ਇੱਕ ਘਰ ਖਰੀਦਣਾ, ਉਹੀ ਰਹਿ ਗਿਆ। ਬਾਕੀ ਦੇ ਸਾਰੇ ਸੁਪਨੇ ਪੂਰੇ ਹੋ ਗਏ, ਵਾਹਿਗੁਰੂ ਜੀ ਨੇ ਕਰ ਹੀ ਦਿੱਤੇ ਨੇ। ਉਹ ਵੀ ਅੱਗੇ ਜਾ ਕੇ ਪੂਰਾ ਹੋ ਜਾਊਗਾ ਕਿਉਂਕਿ ਉਹਦੀ ਬੜੀ ਕਿਰਪਾ ਹੈ ਬਾਬਾ ਜੀ ਦੀ।
ਵੈਸੇ ਕਹਿੰਦੇ ਨੇ ਕਿ ਜਦੋਂ ਇੱਕ ਸੇਮ ਪ੍ਰੋਫੈਸ਼ਨ 'ਚ ਦੋਵੇਂ ਮੀਆਂ ਬੀਬੀ ਆ ਜਾਂਦੇ ਨੇ ਤਾਂ ਥੋੜ੍ਹੀ ਨੋਕ ਝੋਕ ਹੁੰਦੀਆਂ ਨੇ। ਉੱਦਾਂ ਦੇ ਘਰ ਦੇ ਕੰਮਾਂ 'ਚ ਤਾਂ ਹੁੰਦੀਆਂ, ਪ੍ਰੋਫੈਸ਼ਨ 'ਚ ਵੀ ਜੇ ਸੇਮ ਆ ਜਾਏ ਤਾਂ ਫਿਰ ਨੋਕ ਝੋਕ ਹੁੰਦੀ, ਉਹ ਹੁੰਦੀਆਂ ਨੇ ਵੈਸੇ?
ਹਾਂਜੀ, ਹੁੰਦੀਆਂ ਨੇ। ਜਿੱਦਾਂ ਕੋਈ ਕੰਮ ਇਹ ਕਰ ਰਹੇ ਹੁੰਦੇ, ਮੈਂ ਵਿੱਚ ਕਈ ਵਾਰ ਟੋਕ ਦਿੰਦੀ ਹਾਂ ਕਿ ਨਹੀਂ, ਇੱਦਾਂ ਨਹੀਂ, ਇੱਦਾਂ ਕਰ ਲਓ। ਇਹ ਕਹਿਣਗੇ ਕਿ ਨਹੀਂ, ਮੈਂ ਉਸਤਾਦ ਹਾਂ, ਤੂੰ ਨਹੀਂ ਹਾਲੇ। ਪਰ ਫਿਰ ਵੀ ਇਹ ਕਹਿੰਦੇ ਕਿ ਚੱਲ ਹੁਣ ਤੂੰ ਬਣ ਗਈ ਉਸਤਾਦ ਤੇ ਕੋਈ ਗੱਲ ਨਹੀਂ। ਮੈਂ ਕਈ ਗੱਲਾਂ ਤੋਂ ਇਹਨਾਂ ਨੂੰ ਰੋਕ ਦਿੰਦੀ ਹਾਂ ਕਿ ਨਹੀਂ, ਇੱਦਾਂ ਨਹੀਂ, ਇੱਦਾਂ ਕਰ ਲਓ, ਇੱਦਾਂ ਨਹੀਂ। ਫਿਰ ਮੈਂ ਦੇਖਦੀ ਕਿ ਨਹੀਂ, ਮੈਂ ਕਿਹਨਾਂ ਨੂੰ ਕਹਿ ਰਹੀ ਹਾਂ, ਉਹ ਤਾਂ ਮੇਰੇ ਖੁਦ ਦੇ ਉਸਤਾਦ ਹੈਗੇ ਨੇ। ਹਾਂਜੀ।
ਤੇ ਮਾਰਕੀਟ ਦੇ ਵਿੱਚ ਤੁਸੀਂ ਆਏ ਹੋ, ਐਜ਼ ਅ ਲੇਡੀ ਆਏ ਹੋ, ਕਿੰਨਾ ਕੁ ਡਿਫਰੈਂਟ ਲੱਗਾ ਤੁਹਾਨੂੰ ਮਾਰਕੀਟ ਜਦੋਂ ਉਤਰਨਾ? ਦੇਖੀ ਸਾਰੇ ਬੰਦਿਆਂ ਦੀ ਮਾਰਕੀਟ ਹੈ, you are the only, ਮਤਲਬ ਤੁਸੀਂ ਇਕੱਲੇ ਹੀ ਲੇਡੀ ਕੰਮ ਕਰ ਰਹੇ ਹੋ, ਕਿੰਨਾ ਕੁ ਕੁਛ ਚੇਂਜਸ ਵੇਖੇ?
ਇੱਥੇ ਚੇਂਜ ਤਾਂ ਕੋਈ ਨਹੀਂ, ਜਿੱਦਾਂ ਮੈਨੂੰ ਹੁਣ ਇੱਥੇ 8-10 ਸਾਲ ਹੋ ਗਏ ਇਸ ਸ਼ੋਪ ਦੇ ਵਿੱਚ, ਇੱਥੇ ਸਾਰੇ ਸ਼ੋਪ ਵਾਲੇ ਜਾਣਦੇ ਕਿ ਮੈਂ ਕੰਮ ਕਰਦੇ। ਕਿਸੇ ਨੇ ਵੀ ਕਦੀ ਇੱਦਾਂ ਕਦੀ ਮਾੜਾ ਬੋਲ ਨਹੀਂ ਬੋਲਿਆ। ਕਿਤੇ ਵੀ ਸਮਾਨ ਲੈਣ ਜਾਂਦੇ, ਉਸੇ ਵੇਲੇ ਕਹਿੰਦੇ, ਭਾਬੀ ਜੀ ਸਮਾਨ ਲੈਣ ਆਏ, ਭਾਬੀ ਜੀ ਨੂੰ ਪਹਿਲਾਂ ਦੇ ਦਿਓ ਸਮਾਨ। ਇੱਦਾਂ ਦਾ ਮਤਲਬ ਵਧੀਆ ਸਪੋਰਟ ਕਰਦੇ ਨੇ ਸਾਰੇ, ਇਹਨਾਂ ਦੀ ਇੱਜ਼ਤ ਵੀ ਬਹੁਤ ਕਰਦੇ ਨੇ ਕਿ ਆਪਣੀ wife ਨੂੰ ਕੰਮ ਸਿਖਾਇਆ ਹੋਇਆ ਵਾ।
ਹਾਂਜੀ, ਤੇ ਵੈਸੇ ਮੇਨ ਗੱਲ ਹੈ ਕਿ ਇਕੱਠੇ ਤੁਸੀਂ ਕੰਮ ਕਰਦੇ, ਇਕੱਠੇ ਇੱਥੇ ਕਰਦੇ ਹੋ, ਤੇ ਇਸ ਕੰਮ ਦੇ ਵਿੱਚ ਬਰਕਤ ਰੱਖਦੇ, ਰਿਸਪੌਂਸ ਮਿਲ ਰਿਹਾ ਲੋਕਾਂ ਦਾ ਬੜਾ ਵਧੀਆ?
ਹਾਂਜੀ, ਸੰਗਤ ਦਾ ਬੜਾ ਰਿਸਪੌਂਸ ਹੈਗਾ, ਕਿਉਂਕਿ ਸੰਗਤ ਜਿਹੜੀ ਆਉਂਦੀ ਹੈ ਸਾਡੇ ਕੋਲ, ਬੜੀ ਸਪੋਰਟ ਆ ਉਹਨਾਂ ਦੀ, ਕਿਉਂਕਿ ਉਹ ਕੰਮ ਕਰਵਾਉਂਦੇ ਨੇ। ਜਿੱਦਾਂ ਮੈਂ ਬੈਠੀ ਹੁੰਦੀ, ਕਈ ਵਾਰ ਇਹ ਨਹੀਂ ਹੁੰਦੇ ਤੇ ਤਾਂ ਵੀ ਫੋਨ ਦੇ ਜਾਂਦੇ ਨੇ। ਨਹੀਂ ਤਾਂ ਅੱਜ ਕੱਲ੍ਹ ਤਾਂ ਜਿਹੜਾ ਰਹਿ ਗਿਆ ਭਰੋਸਾ, ਵਿਸ਼ਵਾਸ ਹੀ ਨਹੀਂ ਰਹਿ ਗਿਆ ਲੋਕਾਂ ਨੂੰ, ਫੋਨ ਦੇ ਕੇ ਹੀ ਨਹੀਂ ਜਾਂਦੇ। ਸਾਨੂੰ ਔਨਲਾਈਨ ਜਿੱਦਾਂ ਬੱਸ ਦੇ ਰਾਹੀਂ ਫੋਨ ਭੇਜਦੇ ਨੇ, ਅਸੀਂ repair ਕਰਕੇ ਭੇਜਦੇ ਨੇ। ਜੰਮੂ ਤੋਂ ਬੜੇ ਫੋਨ ਆਉਂਦੇ ਨੇ ਸਾਨੂੰ, ਬਹੁਤ ਖੁਸ਼ ਹੋਏ ਸੰਗਤ ਸਾਡੇ ਤੋਂ। ਮਤਲਬ ਅਸੀਂ ਕਦੀ ਇੱਦਾਂ ਦਾ ਮਤਲਬ ਕੋਈ ਹੈ ਹੀ ਨਹੀਂ ਕਿ ਹੁਣ ਰਿਸਪੌਂਸ ਵਧੀਆ ਮਿਲਦਾ ਪਿਆ।
ਹਾਂਜੀ, ਮੈਂ ਕਿ ਮੇਨ ਸਿਖਾਉਣ ਵਾਲੇ ਭਾਜੀ ਨੇ ਤੇ ਸਾਰੇ ਹੁਣ ਸਾਥ ਤੱਕ ਚੱਲਦਾ ਪਿਆ ਭਾਜੀ ਦੇ ਨਾਲ।
ਹਾਂਜੀ, ਇਹ ਗੁਰੂ ਜੀ ਨੇ, ਇਹਨਾਂ ਨੇ ਸਿਖਾਇਆ, husband ਵੀ ਨੇ, ਗੁਰੂ ਜੀ ਨੇ। ਕਹਿੰਦੇ husband ਹੀ ਸਭ ਕੁਝ ਹੋ ਜਾਣਾ, ਫਿਰ ਕਿਸੇ ਚੀਜ਼ ਦੀ ਕਮੀ ਰਹਿ ਨਹੀਂ ਜਾਂਦੀ। ਤੇ ਇਹ ਵਧੀਆ ਨੇ, ਇਹ ਮੈਨੂੰ ਹਰ ਚੀਜ਼ ਤੋਂ ਮੋਟੀਵੇਟ ਕਰਦੇ ਨੇ, ਹਰ ਚੀਜ਼ ਮੈਨੂੰ ਸਿਖਾਉਂਦੇ ਨੇ, ਹਰ ਚੀਜ਼ ਤੋਂ ਟੋਕਦੇ ਵੀ ਨਹੀਂ ਕਿ ਨਹੀਂ, ਇੱਧਰ ਨਹੀਂ, ਇੱਧਰ ਜਾਣਾ, ਆਪਾਂ ਇਹ ਕੰਮ ਕਰਾਂਗੇ ਤਾਂ ਸਾਨੂੰ ਇਹਦੇ 'ਚ ਬੈਨੀਫਿਟ ਹੈਗਾ। ਹਰ ਰੋਜ਼ ਟੋਕਦੇ ਨੇ, ਹਰ ਵਧੀਆ ਰੋਜ਼ ਸਾਨੂੰ ਸਮਝਾਉਂਦੇ ਨੇ। ਹਾਂਜੀ।
ਤੇ ਦੂਜੇ ਪਾਸੇ ਭਾਜੀ ਹੋਣੀ ਵੀ ਬੈਠੇ ਹੋਏ ਨੇ, ਤੁਹਾਨੂੰ ਉਹਨਾਂ ਨਾਲ ਵੀ ਗੱਲਬਾਤ ਕਰੋ। ਤੁਸੀਂ ਦੇਖ ਰਹੇ ਹੋ ਕਿ ਭਾਜੀ ਵੀ ਨਾਲ ਕੁਰਸੀ ਨਾਲ ਹੀ ਹੈ ਭਾਜੀ ਦੀ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸਾਰੇ ਹੀ ਜਾਣਦੇ ਆ ਕਿ ਕਿਸ ਤਰ੍ਹਾਂ ਦਾ ਤਾਲਮੇਲ ਚੱਲ ਰਿਹਾ ਕੰਮ ਦੇ ਵਿੱਚ ਭਾਬੀ ਜੀ ਹੋਣਾ ਨਾਲ ਜਾਂ ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ। ਪਹਿਲਾਂ ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੇਖ ਰਿਹਾ ਜੀ, ਤੁਸੀਂ ਭਾਬੀ ਜੀ ਨੂੰ ਨਾਲ ਹੀ ਆਪਣੇ ਕੰਮ ਦੇ ਨਾਲ ਕਰਾ ਲਿਆ, ਉਹ ਵੀ ਰਿਪੇਅਰਿੰਗ ਦੇ ਕੰਮ 'ਚ। ਕਿਸ ਤਰ੍ਹਾਂ ਦਾ ਆਈਡੀਆ ਕਿੱਦਾਂ ਆਇਆ ਕਿ ਨਾਲ ਕੰਮ ਕਰਾਉਣ ਦਾ?
ਦੇਖੋ ਜੀ, ਬੜੇ ਸਟੂਡੈਂਟਾਂ ਨੂੰ ਕੰਮ ਸਿਖਾਇਆ ਤੇ ਇੱਕ ਬੱਚੇ ਦੀ ਗੱਲ ਦੱਸਦੇ ਪਏ ਤੁਹਾਨੂੰ, ਜਿਹੜਾ ਮੈਂ ਆਪਣੇ ਸਟੂਡੈਂਟ ਨੂੰ ਇੱਕ ਵਾਰੀ ਕੰਮ ਸਿਖਾਇਆ ਸੀ ਤੇ ਨਾ ਕੰਮ ਸਿਖਾਉਣ ਦੇ ਬਾਅਦ ਉਹਨੇ ਕੀ ਕੰਮ ਕੀਤਾ, ਮੇਰੇ ਦੁਕਾਨ ਦੇ ਮਾਲਕਾਂ ਨੂੰ ਥੋੜ੍ਹੇ ਸੈਟਲਮੈਂਟ ਆਪ ਕਰਕੇ ਉਹ ਦੁਕਾਨ ਹੀ ਆਪ ਲੈ ਲਈ ਜੀ। ਤੇ ਮੈਨੂੰ ਉਹ ਦੁਕਾਨ ਖਾਲੀ ਪੈ ਗਈ ਕਰਨੀ। ਉਸ ਤੋਂ ਬਾਅਦ ਜੀ ਮੈਂ ਸੋਚਿਆ ਯਾਰ ਬੱਚਿਆਂ ਨੂੰ ਕੰਮ ਸਿਖਾਉਣਾ, ਮੁੜ ਕੇ ਸਾਨੂੰ ਹੀ ਲੱਤ ਮਾਰ ਕੇ ਚਲੇ ਜਾਂਦੇ, ਫਿਰ ਇਹਨੂੰ ਨਾਲ ਖੜ੍ਹਾ ਕੀਤਾ ਜੀ।
ਨਹੀਂ, ਵੈਸੇ ਦੇਖਿਆ ਜਾਵੇ ਤਾਂ mobile ਰਿਪੇਅਰਿੰਗ ਦਾ ਕੰਮ ਸੌਖਾ ਕੰਮ ਨਹੀਂ ਆ, ਬਹੁਤ ਹੀ ਔਖਾ ਕੰਮ ਹੈ। ਤੇ ਕਿੰਨਾ ਕੁ ਮੁਸ਼ਕਿਲ ਹੋਇਆ ਭਾਬੀ ਜੀ ਨੂੰ ਸੰਭਾਲਣ ਲੱਗਿਆ, ਮਤਲਬ ਸਮਝਾਉਣ ਲੱਗਿਆ, ਸਾਰਾ ਇੱਕ ਘਰ ਸੰਭਾਲਣਾ, ਫਿਰ ਇੱਧਰ ਕੰਮ ਵੀ ਕਰਾਉਣਾ, ਕਿੰਨਾ ਕੁ ਮੁਸ਼ਕਿਲ ਹੈ?
ਭਾਈ ਤੁਸੀਂ ਸਮਝ ਸਕਦੇ ਹੋ, ਇੱਕ ਵਿਆਹੇ ਹੋਏ ਬੰਦੇ ਦੀ ਜ਼ਿੰਦਗੀ ਯਾਰ ਦੱਸਣੀ ਨਹੀਂ ਚਾਹੀਦੀ ਹੈ। ਚਲੋ ਤੁਸੀਂ ਹੈ ਜੀ, ਚਲੋ ਮੈਂ ਇਸ ਗੱਲ 'ਤੇ ਕੀ ਟੋਪਿਕ 'ਤੇ ਗੱਲ ਕਰਾਂ, ਬੜਾ ਮੁਸ਼ਕਿਲ ਸੰਭਾਲਿਆ ਜੀ। ਇੱਕ ਤਾਂ ਇਹਨੂੰ ਘਰੇ ਸੰਭਾਲਣਾ, ਮੁੜ ਕੇ ਦੁਕਾਨ 'ਤੇ ਸਟੂਡੈਂਟ ਵਾਂਗੂ ਸੰਭਾਲਣਾ, ਤੇ ਕਹਿ ਲਓ ਜੀ ਅੱਜ ਸਾਨੂੰ ਹੀ ਸੰਭਾਲ ਰਹੇ ਜੀ ਇਹ ਲੋਕ।
ਤੇ ਨਹੀਂ ਭਾਜੀ, ਵੈਸੇ ਕਹਿੰਦੇ ਨੇ ਕਿ ਲੇਡੀਜ਼ ਜਿਹੜੀ ਨਾ ਘਰ ਸੰਭਾਲ ਲੈਂਦੀ ਹੈ ਤੇ ਸਭ ਕੁਝ ਹੈ, ਤੇ ਤੁਸੀਂ ਇੱਥੇ ਭਾਬੀ ਜੀ ਵੀ ਨਾਲ ਕੰਮ ਕਰੇ, ਕਿੰਨਾ ਕੁ ਮਤਲਬ ਕਿ ਪੈਸਾ ਧੇਲੇ ਦਾ ਵੀ ਭਾਬੀ ਹਿਸਾਬ ਰੱਖਦੇ?
ਹਾਂਜੀ, ਇਹ ਗੱਲ ਤੁਸੀਂ ਜ਼ਰੂਰ ਕਹੀ ਜੀ। ਦੇਖੋ, ਮੇਰੀ ਗੱਲ ਸੁਣੋ, ਇੱਕ ਤਾਂ ਜੀਵਨ ਦੀ ਸਾਥੀ ਸੀ, ਹੋਮ ਮਿਨਿਸਟਰ ਵੀ ਹੈ, ਤੇ ਦੇਖੋ ਘਰ ਪਰਿਵਾਰ ਇਹਨੇ ਸਾਰਾ ਸਾਂਭਣਾ, ਤੇ ਪੈਸੇ ਮੈਨੂੰ ਤਾਂ ਗਿਣਨੇ ਆਉਂਦੇ ਨਹੀਂ ਸੀ। ਤੇ ਇਸ ਕਰਕੇ ਮੈਂ ਕਿਹਾ ਭਾਈ ਤੂੰ ਹੀ ਸਾਂਭ, ਕੋਈ ਗੱਲ ਨਹੀਂ, ਜਿੰਨਾ ਵੀ ਮੈਂ ਕਮਾਉਣਾ ਜਾਂ ਮੈਂ ਕੋਈ ਕੰਮ ਕਾਜ ਕਰ ਲੈਂਦਾ, ਜਿੰਨੇ ਵੀ ਪੈਸੇ ਆਉਂਦੇ ਭਾਈ ਤੂੰ ਹਿਸਾਬ ਕਿਤਾਬ ਆਪਣਾ ਰੱਖ ਲਿਆ ਕਰ, ਮੇਰੇ ਵੱਸ ਦੀ ਗੱਲ ਨਹੀਂ ਹੁੰਦੀ ਸਾਂਭਣੀ। ਚਲੋ ਐਸਾ ਕੁਛ ਨਹੀਂ, ਮੈਂ ਅਗਰ ਕਹਾਂ ਕਿ ਨਹੀਂ ਮੈਂ ਸਾਂਭ ਸਕਦਾ, ਜਿਹੜਾ ਬੰਦਾ ਇੰਨੇ ਵੱਡੇ ਦੁਕਾਨ ਚਲਾ ਸਕਦਾ ਤੇ ਇਹ ਵੀ ਕਰ ਸਕਦਾ ਹੈ। ਬਸ ਮੈਂ ਇੱਕ ਜਗ੍ਹਾ ਕੱਚਾ ਪੈ ਜਾਂਦਾ ਕਿਉਂਕਿ ਮੈਨੂੰ ਪੈਸੇ ਗਿਣਨੇ ਨਹੀਂ ਆਉਂਦੇ ਨੇ।
ਅੱਛਾ।
ਕੋਈ ਬੰਦਾ ਮੈਨੂੰ ਜੇ ਅਗਰ 30-40 ਹਜ਼ਾਰ ਰੁਪਏ ਜੇ ਟੋਟੇ ਟੁੱਟੇ ਦੇ ਗਿਆ ਤਾਂ ਮੈਂ 100 ਵਾਰੀ ਪਹਿਲਾਂ ਉੱਤੇ ਥੱਲੇ ਕਰਕੇ 10 10, 20, 50 50 ਕਰਕੇ ਫਿਰ ਉਸ ਹਿਸਾਬ ਨਾਲ ਮੈਂ ਜੋੜ ਕੇ ਫਿਰ ਆਪ ਰੱਖਦਾ ਹੁੰਦਾ।
ਅੱਛਾ।
ਇਹਨੂੰ ਮਿੰਟ 'ਚ ਪਤਾ ਲੱਗ ਜਾਂਦਾ। ਹੁਣ ਮੈਨੂੰ ਕੋਈ ਹਿਸਾਬ ਕਿਤਾਬ ਹੁੰਦਾ ਵੀ ਕਿਵੇਂ ਕੀ ਚੀਜ਼ ਕਿੱਧਰ ਗਈ, ਕਿੱਧਰ ਦੇਣੇ, ਕੀ ਨਹੀਂ ਦੇਣੇ, ਮੈਨੂੰ ਭੁੱਲ ਜਾਂਦਾ ਇੱਕ ਘੰਟੇ ਬਾਅਦ ਕਿ ਬਈ ਕਿਸ ਨੂੰ ਕੀ ਦੇਣਾ। ਹਾਂ ਬਈ ਇੰਨਾ ਧਿਆਨ ਹੈ ਕਿ ਵੀ ਕਿਸੇ ਦਾ ਦੇਣਾ ਤਾਂ ਜ਼ਰੂਰ ਦੇਣਾ ਜੀ। ਤੇ ਇਹ ਛੋਟੀ ਮੋਟੀ ਚੀਜ਼ਾਂ 'ਚ ਯਾਦ ਰੱਖ ਲਈਦੀ, ਬਾਕੀ ਚਲੋ ਨਹੀਂ ਚੀਜ਼ਾਂ ਯਾਦ।
ਨਹੀਂ, ਵੈਸੇ ਘਰ ਇੱਦਾਂ ਦੀਆਂ ਗੱਲਾਂ ਚੱਲਦੀਆਂ ਹੁੰਦੀਆਂ ਕਿਸੇ ਟਾਈਮ ਘਰ ਕੰਮ ਕਰਦੇ, ਕੱਲ੍ਹ ਜੀ ਇੱਦਾਂ ਦਾ ਫੋਨ repair ਕਰਨਾ, ਤੁਸੀਂ ਕਹਿੰਦੇ ਨਹੀਂ ਇੱਦਾਂ ਘਰੇ ਮੋਬਾਈਲਾਂ ਦੀ ਗੱਲ ਚੱਲਦੀ ਹੋਣਗੀਆਂ ਸਾਰੀਆਂ ਫਿਰ ਕਿ ਨਹੀਂ?
ਹਾਂ ਭਾਈ ਬਿਲਕੁਲ ਜੀ, ਅੱਜ ਤੇ ਮੈਂ ਬਿਲਕੁਲ ਬਿਲਕੁਲ ਨਹੀਂ, ਐਸਾ ਕੁਛ ਨਹੀਂ ਹੈ।
ਸੇਮ ਪ੍ਰੋਫੈਸ਼ਨ ਆ ਗਏ।
ਅੱਜ ਵੀ ਅੱਜ ਦੇ ਸਾਡੇ ਚਲੋ ਸਟੂਡੈਂਟ ਸਟੂਡੈਂਟ ਹੀ ਰਹੇਗਾ, ਕਹਿੰਦੇ ਬਾਪ ਬਾਪ ਹੀ ਰਹਿੰਦਾ, ਬੇਟਾ ਬੇਟਾ ਹੀ ਹੁੰਦਾ ਹੈ। ਪਰ ਚਲੋ ਕੋਈ ਨਹੀਂ, ਮੈਂ ਇੱਕ ਗੱਲ ਕਵਾਂਗਾ, ਅੱਗੇ ਵਧ ਰਹੇ ਬੱਚੇ ਵਧਣ ਦਿਓ, ਅਸੀਂ ਸਿੱਖ ਲਾਂਗੇ ਫਿਰ। ਅਸੀਂ ਕਹਿੰਦੇ ਨੇ ਜਦੋਂ ਘਰ ਦੇ ਵਿੱਚ ਐਸੀ ਸਥਿਤੀ ਆ ਜਾਂਦੀ ਨਾ ਜਦੋਂ, ਤੇ ਇੱਕ ਦੂਜੇ ਦਾ ਸਾਹਮਣਾ ਯਾਰ, ਜਿਵੇਂ ਉਹ ਕਿਹਾ ਨਾ ਕਿ ਘਰੇ ਮੈਂ ਸਬਜ਼ੀ ਬਣਾ ਲੈਂਦਾ ਤੇ ਉਹ ਰੋਟੀ ਬਣਾ ਲੈਂਦਾ, ਇਸੇ ਤਰੀਕੇ ਅਸੀਂ ਦੁਕਾਨ 'ਚ ਵੀ ਹੈਂਡਲ ਹੁੰਦੇ ਹਾਂ। ਕਈ ਵਾਰੀ ਉਹ ਕਹਿ ਦੇਵੇ ਨਾ ਕਿ ਮੈਂ ਇਸ ਤਰ੍ਹਾਂ, ਤੇ ਮੈਂ ਕਹਿੰਦਾ ਚੱਲ ਯਾਰ ਕੋਈ ਗੱਲ ਨਹੀਂ, ਕਿਸੇ ਵੇਲੇ ਬੰਦਾ ਅੱਗੇ ਵੱਧ ਜਾਂਦਾ, ਅਸੀਂ ਪਿੱਛੇ ਹੋ ਜਾਂਦੇ, ਕੋਈ ਵੱਡੀ ਗੱਲ ਨਹੀਂ ਹੈ।
ਤੇ ਮੈਂ ਦੇਖਣ ਕਿ ਤੁਸੀਂ ਸ਼ੁਰੂਆਤ ਕੀਤੀ ਇੱਕ ਵੱਖਰਾ ਹੀ, ਕਿਉਂਕਿ ਹੁਣ ਮੈਂ ਮੋਬਾਈਲਾਂ ਦੇ ਵਿੱਚ ਵੀ ਤੁਸੀਂ ਉਤਾਰਤਾ, ਲੇਡੀ ਨੂੰ ਉਤਾਰਤਾ, ਇੱਕ ਨਵੀਂ ਸ਼ੁਰੂਆਤ ਤੁਸੀਂ ਕੀਤੀ ਹੈ। ਆਉਣ ਵਾਲੇ ਸਮੇਂ 'ਚ ਅੱਗੇ ਹੋਰ ਵੀ ਇੱਦਾਂ ਮਤਲਬ ਕਿ ਭਾਬੀ ਜੀ ਹੁਣ ਜਾਂ ਕੋਈ ਹੋਰ ਵੀ ਜੇ ਕੋਈ ਲੇਡੀ ਆਉਂਦੀ ਉਹਨੂੰ ਕਹਿੰਦੇ, ਕਿਉਂਕਿ ਇੱਕ ਕਹਿੰਦੇ ਨਾ ਕਿ ਲੇਡੀ ਬੈਠੀ ਤੁਹਾਡੇ ਨਾਲ ਤੇ ਇੱਕ ਵਿਸ਼ਵਾਸ ਹੋਰ ਵੱਧ ਜਾਂਦਾ। ਇੱਕ ਤੁਸੀਂ ਬਾਣਾ ਪਾਇਆ, ਨਾਲੇ ਬਾਣੀ ਦੇ ਨਾਲ ਜੁੜੇ ਹੋ ਹੈ ਨਾ, ਬਾਣਾ ਵੀ ਪਾਇਆ, ਨਾਲੇ ਇੱਕ ਲੇਡੀ ਹੋਰ ਵਿਸ਼ਵਾਸ, ਇੰਨਾ ਵਿਸ਼ਵਾਸ ਬਣ ਜਾਂਦਾ ਕਿ ਹੋਰ ਵੀ ਕਰੋਗੇ।
ਬਿਲਕੁਲ ਬਿਲਕੁਲ, ਤੁਹਾਡੇ ਚੈਨਲ ਦੇ ਮਾਧਿਅਮ 'ਤੇ ਮੈਂ ਪਹਿਲਾਂ thank you ਬੋਲਾਂਗਾ ਸਾਰਿਆਂ ਨੂੰ ਕਿ ਭਾਈ ਜੀ ਸਾਰਿਆਂ ਨੇ ਜਿਨ੍ਹਾਂ ਨੇ ਮੈਨੂੰ ਅੱਜ ਕਾਲ ਕਰਕੇ ਪਤਾ ਕਰਦੇ ਨੇ ਭਾਜੀ, ਤੁਹਾਡੇ ਮੈਸੇਜ ਕਰਦੇ ਕਿ ਅਸੀਂ ਵੀ ਕੰਮ ਕਰਦੇ ਹਾਂ, ਕਈ ਲੋਕ ਆਉਣਾ ਚਾਹੁੰਦੇ ਨੇ। ਪਰ ਮੈਂ ਇੱਕ ਗੱਲ ਕਵਾਂਗਾ ਜੀ, ਚਲੋ ਦੇਖੋ ਮੈਂ ਇੰਨਾ ਤਾਂ ਨਹੀਂ ਕਵਾਂਗਾ ਮੈਂ ਸਾਰੇ ਸ਼ਹਿਰ ਨੂੰ ਸੁਧਾਰ ਦੇਵਾਂ, ਠੀਕ ਹੈ ਨਾ, ਪਰ ਹਾਂ ਜਿੱਥੇ ਤੱਕ ਮੇਰੀ ਕੋਸ਼ਿਸ਼ ਹੈਗੀ ਨਾ, ਮੈਂ ਆਪਣੇ ਘਰ ਦੇ ਤੋਂ ਸ਼ੁਰੂ ਕੀਤਾ, ਮੈਂ ਸ਼ੁਰੂਆਤ ਪੂਰੀ ਕਰਨਾ। ਜਿੰਨੇ ਵੀ ਆਉਣਾ ਹੈ ਮੋਸਟ welcome, ਅਤੇ ਮੇਰੇ ਵੱਲੋਂ ਕੋਈ ਕਮੀ ਨਹੀਂ ਰਹੇਗੀ ਜੀ। ਦੇਖੋ ਜਿੱਥੇ ਤੱਕ ਹੋਏਗਾ ਨਾ ਜੀ, ਮੈਂ ਉਹਨਾਂ ਨੂੰ ਸਵਾਰਨ ਦੀ ਕਰਾਂਗਾ।
ਕਿ ਤੁਸੀਂ ਅਸੀਂ ਗੱਲਬਾਤ ਕੀਤੀ ਹੈ ਭਾਜੀ ਹੁਣਾਂ ਨਾਲ, ਤੇ ਇੱਕ ਗੱਲ ਹੈ ਕਿ ਵਿਸ਼ਵਾਸ ਬਣਿਆ ਹੋਇਆ ਪੂਰੀ ਮਾਰਕੀਟ ਦੇ ਵਿੱਚ, ਲੋਕਾਂ ਦਾ ਵਿਸ਼ਵਾਸ ਬਣਿਆ। ਇੱਕ ਤੇ ਬਾਣਾ ਪਾਇਆ, ਬਾਣੀ ਦੇ ਨਾਲ ਨਾਲ ਇਹ ਭਾਬੀ ਜੀ ਵੀ ਬੈਠਦੇ ਨੇ, ਇੱਕ ਪੂਰੇ ਵਿਸ਼ਵਾਸ ਨਾਲ ਜਦ ਪੂਰਾ ਕੰਮ ਹੁੰਦਾ ਤੇ ਰੱਬ ਜ਼ਰੂਰ ਮਿਹਰ ਕਰਦਾ, ਤੇ ਇਹਨਾਂ 'ਤੇ ਵੀ ਰੱਬ ਦੀ ਪੂਰੀ ਮਿਹਰ ਹੈ। ਜੇ ਤੁਸੀਂ ਵੀ ਠੱਗੀ ਠੋਰੀ ਤੋਂ ਜੇ ਬਚਣਾ ਚਾਹੁੰਦੇ ਹੋ, ਤੁਸੀਂ ਜ਼ਰੂਰ ਇਹਨਾਂ ਤੋਂ mobile repair ਕਰਾ ਸਕਦੇ ਹੋ। ਤੇ ਸਭ ਤੋਂ ਵੱਡੀ ਇੱਕ ਮਿਸਾਲ ਭਾਜੀ ਨੇ ਖੜਾ ਕਰਤੀ ਹੈ ਕਿ ਜਿਹੜੀ ਆਪਣੀ wife ਨੂੰ ਹੀ ਨਾਲ ਹੈ ਜਿਹੜਾ ਕੰਮ 'ਤੇ ਲੈ ਆਏ ਨੇ, ਕੰਮ ਸਿਖਾਉਂਦੇ ਨੇ, ਜਿਹੜੀ ਲੇਡੀਜ਼ ਨੇ ਅੱਗੇ ਵਧ ਰਹੀਆਂ ਨੇ, ਤੇ ਹੁਣ mobile ਦੇ ਕੰਮਾਂ 'ਚ ਵੀ ਲੇਡੀਜ਼ ਅੱਗੇ ਆ ਰਹੀਆਂ। ਤੇ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜਾ ਸਮਾਜ ਹੈ ਬਦਲੇਗਾ ਤੇ ਆਪਣੇ ਜਿਹੜੇ ਲੇਡੀਜ਼ ਨੇ ਜਾਂ ਫਿਰ ਵੂਮਨ ਨੂੰ ਅੱਗੇ ਕਰੇਗਾ ਤੇ ਆਪਣੇ ਜਿਹੜਾ ਕਿ ਦੇਸ਼ ਨੂੰ ਅੱਗੇ ਵਧਾਈਏ, ਆਪਣੇ ਸਮਾਜ ਨੂੰ ਅੱਗੇ ਵਧਾਈਏ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ ਕੰਵਲ, ਸਿਟੀ ਹੈਡਲਾਈਨ, ਅੰਮ੍ਰਿਤਸਰ।